kisan_andolan ਦੇ 100 ਦਿਨ ਪੂਰੇ ਹੋਣ ਤੇ ਸ਼ੰਭੂ ਰੇਲਵੇ ਸਟੇਸ਼ਨ ਤੇ ਤਿੰਨ ਕਿਸਾਨਾਂ ਦੀ ਰਿਹਾਈ ਲਈ ਸ਼ੰਭੂ ਟਰੈਕ ਤੇ ਕਿਸਾਨ ਆਗੂ ਧਰਨੇ ਤੇ ਬੈਠੇ ਹੋਏ ਹਨ। ਅੱਜ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਵੱਲੋਂ ਕਿਸਾਨ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਤੋਂ ਬਾਅਦ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦਾ ਵੱਡਾ ਐਲਾਨ ਕੀਤਾ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਰੇਲ ਟਰੈਕ ਤੇ ਦਿੱਤੇ ਜਾ ਰਹੇ ਧਰਨੇ ਨੂੰ ਚੁੱਕ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਧਰਨਾ ਖਤਮ ਨਹੀਂ ਕੀਤਾ ਗਿਆ, ਸਗੋਂ ਮੁਲਤਵੀ ਕੀਤਾ ਗਿਆ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਹੁਣ ਉਹ ਭਾਜਪਾ ਨੇਤਾਵਾਂ ਦੇ ਘਰ ਅੱਗੇ ਧਰਨਾ ਦੇਣਗੇ। ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ 23 ਤਰੀਕ ਨੂੰ ਪਟਿਆਲਾ ਵਿਖੇ ਆ ਰਹੇ ਹਨ। ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਪਿਛਲੇ ਇੱਕ ਮਹੀਨੇ ਤੋਂ ਕਿਸਾਨ ਸ਼ੰਭੂ ਟਰੈਕ ਤੇ ਧਰਨਾ ਦੇ ਰਹੇ ਹਨ। ਹਾਲ ਹੀ ਦੀ ਘੜੀ 'ਚ ਉਹਨਾਂ ਵੱਲੋਂ ਧਰਨੇ ਨੂੰ ਮੁਲਤਵੀ ਕੀਤਾ ਗਿਆ ਹੈ। ਕਿਸਾਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਆਉਣ ਵਾਲੇ ਦਿਨਾਂ ਤੇ ਸਟੇਸ਼ਨਾਂ ਅਤੇ ਰੇਲਵੇ ਟਰੈਕਾਂ ਤੋਂ ਉੱਠ ਕੇ ਪੰਜਾਬ ਅਤੇ ਹਰਿਆਣਾ ਭਾਜਪਾ ਆਗੂਆਂ ਦੇ ਘਰਾਂ ਦਾ ਘਿਰਾਓ ਕਰਨਗੇ। ਕਿਸਾਨ ਜਥੇਬੰਦੀਆਂ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਉਹ ਧਰਨਾ ਖਤਮ ਨਹੀਂ ਕਰ ਰਹੇ, ਸਗੋਂ ਮੁਲਤਵੀ ਕਰ ਰਹੇ ਹਨ। ਸ਼ੰਭੂ ਟਰੈਕ ਤੇ ਧਰਨਾ ਚੁੱਕਿਆ ਜਾ ਰਿਹਾ ਹੈ, ਜਦਕਿ ਬਾਰਡਰ ਤੇ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਦੇ ਨਾਲ ਹੀ ਹੈ ਕਿ ਜੇਕਰ ਸਰਕਾਰ ਨੇ ਕਿਸਾਨ ਵੀਰਾਂ ਦੀ ਰਿਹਾਈ ਨਾ ਕੀਤੀ ਤਾਂ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਬੇਨਤੀ ਇਹ ਆ ਵੀ ਜਿਹੜਾ ਰੇਲ ਰੋਕੋ ਅੰਦੋਲਨ ਅਸੀਂ ਕਰ ਰਹੇ ਸੀ, ਉਹਦੀ ਦਾਬ ਇੰਨੀ ਸਰਕਾਰ ਹੁਣ ਮੰਨ ਨਹੀਂ ਸੀ ਰਹੀ। ਪਿਛਲੇ 10-12 ਦਿਨਾਂ ਤੋਂ ਆਪਾਂ ਦੇਖ ਹੀ ਰਹੇ ਸੀਗੇ। ਫਿਰ ਸਵਾਲ ਉੱਠਦਾ ਸੀ ਕੋਈ ਨਵਾਂ ਪ੍ਰੋਗਰਾਮ ਦਈਏ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ, ਪ੍ਰੈਸ਼ਰ ਵਧੇ। ਉਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ, ਇਹ 22 ਵਾਲੀ ਰੈਲੀ 'ਚ ਐਲਾਨ ਹੋਣਾ ਵਾ। ਉਹਦੇ 'ਚ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਅਗਾੜੀ ਮੋਰਚਾ ਲਾਉਣਾ ਵਾ। ਮੋਰਚਾ ਕਿੰਨੇ ਸਮੇਂ ਦਾ ਹੋਊ, ਕਿਹੜਾ ਦਿਨ ਹੋਊਗਾ, ਇਹ ਆਉਣ ਵਾਲੇ ਸਮੇਂ 'ਚ 22 ਦੀ ਜਿਹੜੀ ਮਹਾ ਰੈਲੀ ਆਈਆਂ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਆ, ਉਹਦੇ ਵਿੱਚ ਆਪਾਂ ਐਲਾਨ ਕਰ ਦਾਂਗੇ। ਦੂਜਾ ਐਲਾਨ ਇਹ ਸੀਗਾ ਵੀ 2 ਜੂਨ ਨੂੰ ਪੂਰੇ ਪੰਜਾਬ ਹਰਿਆਣੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਕਾਫਲੇ ਜਿਵੇਂ 13 ਫਰਵਰੀ ਨੂੰ ਆਏ ਆ ਮੋਰਚੇ ਵੱਲ, ਉਵੇਂ ਆਉਣਗੇ, ਉਹਦੀ ਲਾਮਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ। ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਇਕੱਲਾ ਪਟਿਆਲੇ ਨਹੀਂ, ਜਲੰਧਰ 'ਚ ਵੀ ਕਨਸੋਹਾਂ ਨੇ ਤੇ ਪਠਾਨਕੋਟ 'ਚ ਵੀ ਵੱਖ-ਵੱਖ ਡੇਟਾਂ ਨੇ, ਮੀਡੀਆ ਰਾਹੀਂ ਪਤਾ ਲੱਗਦਾ, ਸਾਡੇ ਕੋਲ ਤਾਂ ਕੋਈ ਨਹੀਂ। ਫਿਰ ਉਹਨੂੰ ਜਿਹੜਾ ਵਾ ਆਪਾਂ ਸਵਾਲ ਜਵਾਬ ਕਰਨੇ ਆ ਤਾਂ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉਧਰ ਨੂੰ ਵਧਾਂਗੇ ਅੱਗੇ। ਔਰ ਅਸੀਂ ਮੰਗ ਤਾਂ ਇਹ ਕਰਾਂਗੇ ਪ੍ਰਸ਼ਾਸਨ ਕੋਲ ਵੀ ਸਾਡੇ ਪ੍ਰਧਾਨ ਮੰਤਰੀ ਕੋਲ ਸਵਾਲ ਜਵਾਬ ਕਰਾ ਦਿੱਤੇ ਜਾਣ। ਜੇ ਸਵਾਲ ਜਵਾਬ ਕਰ ਲੈਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ, ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ। ਇਸ ਕਰਕੇ ਇਹ ਤਿੰਨ ਐਲਾਨ ਆ ਗਏ ਆ। ਤਿੰਨ ਐਲਾਨ ਕਰਨ ਤੋਂ ਬਾਅਦ ਫਿਰ ਇੰਨੀਆਂ ਥਾਵਾਂ ਤੇ ਅਸੀਂ ਨਿਬੜ ਜਾਵਾਂਗੇ, ਇਹ ਵੀ ਦੇਖਣ ਵਾਲੀ ਗੱਲ ਸੀ। ਔਰ ਫਿਰ ਰੇਲ ਰੋਕੋ ਦਾ ਜਦੋਂ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ, ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਕੇਰਾਂ ਆਪਾਂ ਪੋਸਟਪੋਨ ਕਰ ਦਈਏ। ਇਹ ਨਹੀਂ ਵੀ ਅਖੀਰਲਾ ਹਥਿਆਰ ਹੈ ਵੀ ਬਾਅਦ ਚ ਰੇਲ ਤੇ ਆਉਣਾ ਹੀ ਨਹੀਂ। ਫਿਲਹਾਲ ਇਹਨੂੰ ਪੋਸਟਪੋਨ ਕਰਕੇ ਜਿਹੜਾ 100 ਦਿਨ ਪੂਰਾ ਹੋ ਰਿਹਾ, ਸਭ ਤੋਂ ਵੱਧ ਧਿਆਨ ਉਧਰ ਦਈਏ ਵੀ ਲੱਖਾਂ ਦੇ ਇਕੱਠ ਕਰਨੇ ਆ ਸਾਰੇ ਬਾਰਡਰਾਂ ਤੇ, ਇਹ ਸ਼ੰਭੂ ਤੇ, ਖਨੌਰੀ ਤੇ, ਡੱਬਵਾਲੀ, ਰਤਨਪੁਰਾ, ਰਾਜਸਥਾਨ ਦੇ ਵਿੱਚ। ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿਣਤੀ ਵਧਾ ਦਈਏ। ਇਹ ਅਰ ਇਹ ਤੋਂ ਗਾਹਾਂ ਜਿਹੜੇ ਅਗਲੇ ਐਲਾਨ ਆ, ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਧਣਾ ਵਾ, ਭਾਜਪਾ ਦੇ ਘਰਾਂ ਅੱਗੇ ਮੋਰਚੇ ਲਾਉਣੇ ਆ, ਜਾਂ 2 ਜੂਨ ਨੂੰ ਵੱਡੇ ਕਾਫਲੇ ਟਰੈਕਟਰ ਟਰਾਲੀਆਂ ਰਾਹੀਂ ਬਾਰਡਰਾਂ ਤੇ ਲੈ ਕੇ ਆਉਣੇ ਆ। ਸਾਡਾ ਕੰਮ ਹੁਣ ਵੱਧ ਗਿਆ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨਾਲ ਬੇਨਤੀ ਕਰਦੇ ਆ ਵੀ ਕਿਉਂ ਨਾ ਹੁਣ ਆਪਾਂ ਰੇਲ ਰੋਕੋ ਆਪਾਂ ਹੁਣ ਇੱਥੋਂ ਵਾਪਸ ਲੈ ਲਈਏ। ਠੀਕ ਆ ਭਾਈ? ਤੇ ਫਿਰ ਭਾਈ ਆ ਜਿਹੜਾ ਸੰਦ ਸਮਾਨ ਆ, ਕਾਹਲ ਨਹੀਂ ਕਰਨੀ। ਇਹ ਸੰਦ ਸਮਾਨ ਬੰਦੇ ਆਪਣੇ ਇੰਨਾ ਡਿਸਪਲਿਨ ਵਾਲੇ ਆ, 10 ਮਿੰਟਾਂ 'ਚ ਲੱਥਣਾ ਚਾਹੀਦਾ। ਆਪਾਂ ਆਪਣੀ ਜਾਲੀ ਵੀ ਰੀਝ ਨਾਲ ਸਾਂਭਣੀ ਆ, ਆਹ ਟੈਂਟ ਵਗੈਰਾ ਵੀ ਸਾਂਭਣਾ, ਮੈਟ ਵੀ ਸਾਡੇ ਪਏ ਹੋਏ ਆ, ਸਾਰਾ ਕੁਝ ਸਾਂਭ ਕੇ ਜਿਹੜਾ ਆਪਣਾ ਸਾਂਝਾ ਸਮਾਨ ਆ, ਉਹ ਆਪਾਂ ਅਸੀਂ ਇੱਥੇ ਬੰਦੇ ਖਲੋ ਕੇ ਕਰ ਲੈਂਦੇ ਆ। ਬਾਕੀ ਆਪੋ ਆਪਣਾ ਕੋਈ ਕਾਹਲ ਨਹੀਂ ਹੈਗੀ, ਅੱਧਾ ਘੰਟਾ ਲੱਗਾ, ਪੌਣਾ ਘੰਟਾ ਲੱਗੇ, ਕਿਸੇ ਨੇ ਇੱਥੋਂ ਕਾਹਲ 'ਚ ਜਾਣ ਦੀ ਯਤਨ ਨਹੀਂ ਕਰਨਾ। ਸਾਰਾ ਸੰਦ ਸਮਾਨ ਅਸੀਂ 10-15 ਮਿੰਟਾਂ ਵਿੱਚ ਸਾਂਭ ਕੇ ਜਾਣਾ ਵਾ। ਇਹ ਦੋਵਾਂ ਫੋਰਮਾਂ ਦੇ ਫੈਸਲੇ ਸੀ। ਹੁਣ ਅਸੀਂ ਰੇਲ ਟਰੈਕ ਜਿਹੜਾ ਵਾ ਖਾਲੀ ਕਰਨ ਵਾਲੇ ਪਾਸੇ ਨੂੰ ਵਧੀਏ। ਧੰਨਵਾਦ। ਬਿਲਕੁਲ ਅਸੀਂ ਜੋ ਵੀ ਕਰਦੇ ਹੈਗੇ ਆ, ਸਾਰੀਆਂ ਜਥੇਬੰਦੀਆਂ, ਜਿਹੜੀ ਜਿਹੜੀ ਜਥੇਬੰਦੀ ਨਾਲ ਜੁੜੇ ਹੁੰਦੇ ਆ ਸਾਡੇ ਕਿਸਾਨ, ਉਹਨਾਂ ਨਾਲ ਗੱਲ ਕਰਕੇ ਸਹਿਮਤੀ ਬਣਾ ਕੇ, ਕਿਉਂਕਿ ਅਸੀਂ ਮੁੱਦਾ ਤਾਂ ਨਹੀਂ ਛੱਡਿਆ ਹੈਗਾ ਵੀ ਅਸੀਂ ਕਿਸਾਨਾਂ ਦੀ ਰਿਹਾਈ ਵਾਲਾ ਮੁੱਦਾ ਛੱਡਤਾ। ਇਸ ਮੁੱਦੇ ਨੂੰ ਤਿੱਖਾ ਇਹ ਸਵਾਲ ਆ ਵੀ ਜਿਹੜੇ ਸਾਨੂੰ ਇੱਕ ਤਾਂ ਸਵਾਲ ਕਰ ਰਹੇ ਆ, ਕੋਈ ਕਹਿੰਦਾ ਤੁਹਾਨੂੰ ਦੋ ਨੂੰ ਕੁੱਟ ਦੇਣਾ, ਕੋਈ ਕਹਿੰਦਾ ਛਿੱਤਰ ਮਾਰਨੇ ਆ, ਕੋਈ ਕੁਛ ਬੋਲੀ ਜਾਂਦਾ। ਇਸ ਕਰਕੇ ਫਿਰ ਉਹਨਾਂ ਦੇ ਬਾਰਾਂ ਮੂਹਰੇ ਅਸੀਂ ਚਲੇ ਜਾਂਦੇ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ, ਅਸੀਂ ਤੁਹਾਡੇ ਘਰਾਂ ਗਾੜੀ ਆ ਰਹੇ ਹਾਂ। ਤੇ ਇਹਦੇ ਨਾਲੋਂ ਵੱਡਾ ਐਲਾਨ ਆ, ਇਸ ਕਰਕੇ ਅਸੀਂ ਉੱਧਰ ਵੱਧ ਰਹੇ ਹਾਂ।